ਦਾ ਮੁੰਡਾ ਬਾਹਰੇ ਗਿਆ ਜੀ, ਪਰਚੇ ਕਰਾਏ ਨੇ ਕਿੰਨੇ, ਪੰਜ ਏਜੰਟਾਂ ਨੇ ਕਰਾਏ ਨੇ ਬਈ।
ਹਾਂ ਨਹੀਂ, ਗੱਲ ਇਹ ਨਹੀਂ, ਬਥੇਰੇ ਨੇ ਕਰਾਣੇ ਆ। ਲੈ ਮੂੰਹ ਬੰਨ ਲੈ, ਲੈ ਏਜੰਟ ਦੇ ਹੈ।
ਲੋਕਾਂ ਬਾਹਰ ਦੀ ਉਹ ਜੈਨੂਅਨ ਫਿਰ ਮੂੰਹ ਕਿਉਂ ਕਰਦਾ? ਮੂੰਹ ਤੋਂ ਲਾ ਯਾਰ,
ਏਜੰਟ ਦੱਸ ਕਿਹੜਾ ਕੰਮ ਠੱਗਿਆ? ਭਾਈ ਸਾਹਿਬ, ਮੇਰੀ ਗੱਲ ਸੁਣ ਲੈ ਇੱਕ ਮਿੰਟ, ਇੱਕ ਮਿੰਟ, ਮੈਂ ਗੱਲ ਤੇਰੀ ਸੱਚ ਹੈ, ਉਹ ਹੀ ਡਰੀ ਜਾਂਦੇ ਨੇ।
ਫੇਰ ਤੇਰੀ ਗੱਲ ਕਰਦੇ
ਏਜੰਟਾਂ ਦਾ ਜਿਹੜਾ ਜਲੂਸ ਕੱਢਣ ਵਾਲਾ, ਜਿਹੜਾ ਏਜੰਟਾਂ ਦਾ ਸੋਸ਼ਲ ਮੀਡੀਆ ਤੇ ਜਲੂਸ ਕੱਢੋ, ਸੋਸ਼ਲ ਮੀਡੀਆ ਤੇ ਲੋਕਾਂ ਨੂੰ ਠੱਗ ਰਹੇ ਨੇ ਮਸ਼ਹੂਰੀਆਂ ਕਰਕੇ। ਉਹ ਮੈਂ ਯੂਕੇ ਭੇਜ ਰਿਹਾ, ਮੈਂ ਯੂਕੇ ਭੇਜ ਰਿਹਾ, ਤੂੰ ਡਰਦਾ ਕਿਉਂ? ਤੂੰ ਮੂੰਹ ਕਿਉਂ ਬੰਨਦਾ? ਦੱਸ ਕਿਉਂ ਏਜੰਟ ਨੇ ਠੱਗਿਆ?
ਬਾਈ ਬੱਚੇ ਨੇ, ਬੱਚਿਆਂ ਨੂੰ ਮਾਂ-ਬਾਪ ਨੂੰ ਬੱਚਿਆਂ ਦੇ ਮਗਰ ਲੱਗਣਾ ਪੈਂਦਾ।
ਕਾਕਾ ਜੀ, ਮੇਰੀ ਗੱਲ ਸੁਣ ਧਿਆਨ ਨਾਲ, ਇੱਕ ਗੱਲ ਸੁਣ ਲੈ। ਤੁਸੀਂ ਤੁਹਾਡੇ ਖਾਤਰ ਮੈਂ ਇੰਨੇ ਪਰਚੇ ਪਵਾਲੇ, ਇੰਨੇ ਕਰ ਲਏ ਮੇਰੇ ਖਿਲਾਫ। ਤੂੰ ਤੂੰ ਦੂਜੀ ਗੱਲ, ਏਜੰਟ ਮੇਰੇ ਖਿਲਾਫ ਕੋਈ ਸਬੂਤ ਕੱਢ ਕੇ ਦਿਖਾਉਣ ਹੈ। ਤੈਨੂੰ ਇਹ ਗੱਲ ਕਹਿਣਾ, ਤੂੰ ਏਜੰਟ ਦੇ ਖਿਲਾਫ ਨਹੀਂ ਬੋਲਣ ਨੂੰ ਤਿਆਰ। ਇਹਨਾਂ ਦੇ ਏਜੰਟਾਂ ਦੇ ਨਾ ਤਾਂ ਇਹਨਾਂ ਦਾ ਕੰਮ ਪੁਲਿਸ ਕੰਮ ਕਰਦੀ ਆ, ਨਾ ਇਹਨਾਂ ਦਾ ਹੋਰ ਕੰਮ ਕਰ ਸਕਦਾ ਉਹ, ਕਿਉਂਕਿ ਉਹਨਾਂ ਨੂੰ ਇਹ ਜਿਹਾ ਕੇਸ ਹੀ ਨਹੀਂ ਬਣਦਾ।
ਚੋਰ ਨੇ ਸਾਲੇ ਉਹ ਸਾਰੇ ਯਾਰ।
ਇਹ ਜਿਹੜਾ ਇਹਨਾਂ ਦਾ ਕੇਸ ਬਣਦਾ ਨਾ, ਜਲੂਸ ਹੀ ਕੱਢਣਾ ਪੈਣਾ। ਇਹ ਯੂਕੇ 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 ਆ। ਮੈਂ ਤੂੰ ਐਂ ਕਰੀ, ਇੱਥੋਂ ਤੂੰ ਚੜ੍ਹ ਜਾ, ਇੱਧਰੋਂ ਚੰਡੀਗੜ੍ਹ ਨੂੰ ਵਗ ਜਾ, ਇੱਥੋਂ ਤੂੰ ਚੰਡੀਗੜ੍ਹ ਵਾਲੀ ਸੜਕ ਜਾਈਂ, ਇੱਧਰ ਨੂੰ ਮੋਗੇ ਨੂੰ ਵਗ ਜਾ, ਜਲੰਧਰ ਨੂੰ ਵਗ ਜਾ, ਸਾਰੇ ਅੰਦਰੋਂ ਸੜਕਾਂ ਦੇ ਉੱਪਰ ਆ। ਹੁਣ ਯੂਕੇ ਵਾਲੀ ਬੋਰਡ ਤੇ ਹੋਣਗੇ, ਯੂਕੇ ਨੂੰ ਅਸੀਂ ਭੇਜ ਰਹੇ ਹਾਂ, ਯੂਕੇ ਨੂੰ ਭੇਜ ਰਹੇ ਹਾਂ। ਭੇਜ ਕੇ ਤੁਸੀਂ ਯੂਕੇ 'ਚ ਏਜੰਟਾਂ ਨੂੰ ਪੁੱਛ ਰਹੇ ਵੀ ਤੁਸੀਂ ਕੱਢ ਕੀ ਰਹੇ ਹੋ ਯੂਕੇ ਦੇ ਵਿੱਚ ਭੇਜ ਕੇ? ਯੂਕੇ ਤੁਸੀਂ ਜਿੱਧਰ ਵੀ ਤੁਸੀਂ ਜਿਹੜੇ ਆਹ ਸਾਈਪ੍ਰਸ ਵਾਲਾ ਖੜਾ ਲੈ, ਜਿਹੜੇ ਯੂਰਪ ਦੇ ਕੰਟਰੀਆਂ ਵਿੱਚ, ਤੁਸੀਂ ਇਹਦਾ ਦੱਸੋ ਵੀ ਕੰਮ ਕਿਹਨੂੰ ਦਵਾਇਆ, ਸੈੱਟ ਕੌਣ ਹੋਇਆ? ਸਾਰੇ ਦਾ ਸਾਰੇ ਧੱਕੇ ਖਾਈ ਜਾਂਦੇ ਜਵਾਕ। ਤੁਸੀਂ ਕਹਿੰਦੇ ਹੋ ਬਿਨਾਂ ਆਈਲੈਟਸ, ਬਿਨਾਂ ਸਟੱਡੀ, ਬਿਨਾਂ ਉਹ ਸਾਰਾ ਠੱਗੀਆਂ ਮਾਰੀ ਜਾਂਦੇ ਨੇ।
ਦਿੱਲੀ ਤੋਂ ਤੂੰ ਚੱਲ ਕੇ ਆਇਆ ਪਤੰਦਰਾ, ਹੁਣ ਮੂੰਹ ਖੋਲਦਾ ਨਹੀਂ।